ਬਣੀ 4 ਮਹੀਨੇ ਦੀ ਗੱਭਣ ਆਈ ਹੈ ਮਾੜੀ ਮੋਟੀ ਵਗਾ ਤੁਸੀਂ ਆਪ ਸਿਆਣੇ ਹੋ ਹੈ ਮਾੜੀ
ਬਾਈ ਤੇਰਾ ਹੀ ਗੁੱਸਾ ਨੀ।
ਫੌਜੀ ਬੰਦਾ ਉਹ ਤੈਨੂੰ ਉਹੀ ਨਾ ਦੇਖ ਲੈ ਮਾਰ
ਮੋਟੀ ਕੋਈ ਐਂ ਵੀ ਦੇਖੋ
ਓਹ
ਕੇ ਥੱਪੜ
ਹੈ ਐਂ ਵਧੀਆ ਲੱਗਦੇ ਹੋ ਤੁਸੀਂ ਐਂ ਕਰਨ ਨਾਲੋਂ ਅਸੀਂ ਤੁਹਾਨੂੰ ਕਹਿੰਦੇ 10000 ਦੀ ਦੱਸੋ 10000 ਦੀ ਲਓ ਫਿਰ ਹੋਰ ਜਿੰਨਾ ਅਸੀਂ ਨਾ ਤਾਂ ਤੋਂ ਮੰਗਣ ਨੂੰ ਅਸੀਂ ਕੀ ਮੰਗ ਲਈਏ ਅਸੀਂ ਜਾਇਜ਼ ਹੀ ਰੇਟ ਦੱਸ ਰਹੇ ਹਾਂ ਜਾਂ ਤੁਹਾਨੂੰ ਐ ਵੀ ਬੈਸਾਂ ਵੀ ਫਾਇਦਾ ਕੀ ਆ
ਐਂ ਕਾ ਆਪਾਂ ਯਾਰ ਇਹਦਾ ਗੁੱਸਾ ਨਹੀਂ ਕਰਿਆਗਾ ਤੇ 20000 ਦੀ ਆ। ਉਹ ਇਹਦਾ ਨਹੀਂ ਉਹਦਾ ਕਿੰਨੇ ਕਿੰਨੇ ਹੀ ਮੈਂ ਨਹੀਂ ਮੈਂ ਐ ਨਹੀਂ ਮੈਂ ਨਹੀਂ ਕਰਦਾ ਹੈਗਾ
ਇਹਦਾ ਮੰਡੀ ਹੈ ਕੋਈ ਨਾ 5 ਰੁਪਏ ਲਾ ਦੇ ਗੁੱਸਾ ਨਹੀਂ ਕਰੀਦਾ
ਬਾਈ 12000 ਦੀ ਦੇ ਯਾਰ ਛੱਡ ਗੱਲ
ਤੈਨੂੰ ਗੱਲ ਸੁਣੀ ਮਾੜੀ ਜੀ ਉਰੇ ਆ ਕੇ
ਆ ਗਏ ਠੀਕ ਆ ਦਵਾਈ ਲੈ ਆਏ
12000 ਦੀ ਦਿੰਨੇ ਬਾਈ
ਬਸ ਉਹਨੇ ਕਹਿਤਾ ਰਾਜੂ ਨੇ 12000 ਸਮਾਪਤੀ ਸੂਈ ਉਹਨੇ ਸਿੱਧੀ ਹੋ ਨਹੀਂ
ਲੈਣੀ ਬਾਰਾਂ ਦੀ ਉਹ ਫਿਰ ਕਿੰਨੇ ਕਹਿੰਦਾ ਤੂੰ ਯਾਰ ਹਾਂ ਰਾਧਾ ਬਾਵੇ ਫਿਰ
ਤੇਰੀ ਇਹ ਸਹੀ ਆ
ਥੋੜਾ ਵੀਹ ਵੀਹ ਕਰੀ ਜਾਂਦੇ ਹੋ ਸਾਰੀ ਆ
ਆ ਪਰ 20000 ਗਿਆ ਜੀ
ਉਹ ਵੀਹ ਹੁਣ ਸੁਣ ਕੇ ਮੈਂ ਕਿਹੜਾ ਬੋਲ ਹੈ
ਉਹ ਗਿਆ 500 ਘੱਟ ਦੇ
ਤੂੰ ਬਸ ਹੋਰ ਬਾਰਾਂ ਸਾਢੇ ਬਾਰਾਂ ਦੇ ਦੇ
ਨਹੀਂ
ਉਹ ਤੇਰਾ ਦੀ ਦੇ ਯਾਰ
ਚਲੋ ਆ ਫੜ ਸਾਈ ਲੈ ਫੜ ਨਾ ਫੜ
ਕਾਹਨੂੰ ਜੀ 13 ਦੀ ਨਹੀਂ ਜੀ ਬਣਨੀ ਕਾਹਨੂੰ ਜੀ
ਫੜ ਬਾਈ ਉਹ ਹੁਣ ਤਾਂ ਬਹੁਤ ਨੇ ਤੇਰਾ
ਤੇਰਾ ਹੁਣ ਵੀ ਗੁੱਸਾ ਕਰਦਾ ਹੈਗਾ
12 ਤੈਨੂੰ ਮੈਂ ਚਾੜਤੀ ਤੇਰੀ 13 ਤੇ ਚਾੜ
ਤੇਰਾ ਤੇਰਾ ਕਰਤੀ ਪੂਰੀ
ਕਿਉਂ ਛੱਡ ਦੇ ਚਾਹ ਨਹੀਂ ਪੀਊਗਾ ਚੱਲ
ਲੈ ਬੱਕਾ ਐਂ ਕਰ ਬਾਬਾ ਖੜ ਜਾ ਮਾੜਾ ਹੁਣ ਤੂੰ ਵੀ ਡਰ ਡਰ ਕੇ ਲੈ ਫੜ ਬਹੁਤ ਬੋਲਣਾ ਕਾਹਨੂੰ ਮੈਂ ਲੈ ਬੱਤ
ਹਾਂ ਹਾਂ
ਹੈਲੋ ਉਹ ਨਹੀਂ ਜੀ ਨਹੀਂ ਉਹ ਨਹੀਂ ਨਹੀਂ ਉਹ ਸਾਨੂੰ ਜਮੀ ਨਹੀਂ ਕਰਨਾ ਜੀ
ਇੱਜ਼ਤ ਕਰ ਦੇ ਉਹ ਫੜਤਾ ਯਾ ਉਹ ਰੋਕ ਵੀ ਮਾੜਾ ਯਾ ਉਹ ਰੋਕ ਉਹ ਰੋਕਤਾ ਯਾ ਮਾੜਾ ਰੋਕਤਾ ਯਾ
ਹੱਲ ਸੁਣ ਤੈਂ ਦੇਣੀ ਕਿੰਨੇ ਦੀ ਹੈ ਬਾਈ
ਇਹਦਾ ਜੀ ਜਿੰਨਾ ਤੁਹਾਨੂੰ ਜਾਇਜ਼ ਰੇਟ ਦੱਸਿਆ ਉਹਦੇ 500 ਘੱਟ ਦੇ ਦਾਂਗੇ ਇਦੋਂ ਥੱਲੇ ਜਾ ਸਾਢੇ ਉੱਨੀ
ਕਿੰਨਾ ਜਾਇਜ਼ ਦੱਸਿਆ
ਵੀਹ ਹਜ਼ਾਰ
20 ਦੀ ਕਹਿ ਸਾਢੇ ਉੱਨੀ ਦੇ ਦਾਂਗੇ ਇਦੋਂ ਥੱਲੇ ਦੇਣੀ ਨੀ। ਕੋਈ ਫਾਇਦਾ ਨਹੀਂ
ਉਹ ਤਾਂ ਰੂਏ ਨਹੀਂ ਹੈਗੀ
ਕਿਹੜੀ ਕਿਹੜੀ ਕਰਕੇ ਹੁਣ ਖੜਿਆ ਨੇ
ਘੱਟ ਹੈ ਜੀ
ਉਹਦਾ ਨਾ ਤਾਂ
ਚੌਦਾਂ ਦਾ ਬਾ ਆ ਹੜ ਜਾ ਇੱਕ ਮਿੰਟ ਫੜ ਜਾ ਆ ਬਾਬਾ ਚੌਦਾਂ ਗਾਹਕ ਹੈ
ਫਿਰ ਇਹ ਤੇ ਉੱਪਰ ਨਹੀਂ ਨਾ ਇਹ ਤੋਂ ਉੱਪਰ ਨਹੀਂ ਗੱਲ
ਬਾਬਾ ਅਸੀਂ ਐ ਨਹੀਂ ਪਾਉਂਦੇ ਤੇਰੇ ਤੋਂ ਨਹੀਂ ਪੈਸੇ ਤੇਰੇ ਲੈ ਜੀ ਸਾਤੋਂ ਤੈਨੂੰ ਪੁੱਗੂ ਤਾਂ ਦਵਾਵਾਂਗੇ ਨਹੀਂ ਧੱਕਾ ਨਹੀਂ ਕਰਦੇ
ਲੈ ਲੈ ਨਹੀਂ ਪਾਉਂਦੇ ਹੈਗੇ। ਜਿੰਨੇ ਬਾਬੇ ਨੇ ਚੌਦਾਂ ਦੀ ਧੱਕਾ ਨੀ ਦੇਣਾ ਕਰਨਾ ਹੈਗਾ ਜਮਾ ਹੀ ਧੱਕਾ ਬੋਲੇ ਕਰਨਾ
ਤੇ ਅਸੀਂ ਤਾਂ ਸੌ ਪਕਾਈ ਕੁੱਟਾਂਗੇ ਤੂੰ ਚੁੱਪ ਰਹਿ
ਉਹ ਵਾਲੀ
ਉਹ ਚੌਦਾਂ ਦੀ ਦੇਣੀ ਹੈ ਹੀਰਾ
ਤੇਰੀ ਪੁੱਗਦੀ ਦਵਾਵਾਂਗੇ
ਨਹੀਂ ਇਹਦੇ ਚਾਰ ਪੱਠੇ ਨੇ ਇਕੱਠੀਆਂ ਆਹ ਵਾਲੀਆਂ ਨਹੀਂ ਇੱਕ ਆਹ
ਉਹ ਭਾਈ ਕਿੰਨੇ ਪਏ
ਚਾਰਾਂ ਕਿੰਨੇ ਮੰਗਾ ਨੂੰ?
ਪੰਜਾਹ ਹਜ਼ਾਰ
ਭਾਈ
ਨਹੀਂ
ਦੇਣ ਵਾਲੀ ਗੱਲ ਦੋ ਲੈਣੀਆਂ ਦੇਣੀਆਂ ਕਿੰਨੇ ਨੂੰ ਦੱਸ
ਸਾਰੀ ਪਾਲਾ ਜੋਨੀ ਕਿੰਨੇ ਕਿੰਨੇ ਬੱਚੀ ਦੀਆਂ ਕਿਹੜੇ ਕਿਹੜੇ ਬਿਠਾਣਗੀਆਂ ਖੜ ਜਾ ਖੜ ਜਾ ਬਾਬਾ ਸਹੀ ਆ ਤੇ ਮੇਰੇ ਲਵੇ
ਕੋਈ ਨਹੀਂ ਕੋਈ
ਬੜਾ ਗੱਡੀ ਓਏ
ਇੱਕ ਆਹ ਇੱਕ ਆਹ ਤੇਰਾ ਮਾੜਾ ਕੋਈ ਇੱਕ ਦੀ ਦਾ ਵੇਚ ਲੈ ਮੋੜੀ ਦਾ ਕਰ ਲੈ ਤੇ ਸਾਡੀ ਹੋ ਜੂ
ਤੁਹਾਨੂੰ ਸਹੀ ਸਹੀ ਦੱਸਿਆ ਜੀ
ਓਏ ਤੂੰ ਕਿੰਨੇ ਲਾ ਤੂੰ ਲਾ ਪਹਿਲਾਂ
ਇਹ ਬੱਕਰੀ ਦੰਦ ਪੱਟ
ਦੇਖ ਲਓ ਯਾਰ ਐ ਕਿਤੇ ਐ
ਲੈ ਫੜ
ਆ ਕੇ ਦੇਖ
ਥੋੜਾ ਰੋਕਣ ਲੱਗੇ ਆ ਤੁਹਾਨੂੰ ਦੰਦ ਪੱਟ ਕੇ ਦੇਖੋ ਪੈਸੇ
ਤੂੰ ਲੈ ਗੁੱਸਾ ਨਾ ਮੰਨੇ ਨਹੀਂ ਕਰਦਾ ਮੰਨੀ
ਆ ਕੇ ਮੂੰਹ ਚ ਪਾਉਂਦਾ
ਲੈਣੇ ਆ
ਉਹ ਪਰਾਂ ਗੱਡੀ ਉਹ ਗੁੱਸਾ ਨਾ ਮੰਨੀ ਪੁੱਤ ਮੇਰੀ ਗੱਲ ਦਾ ਉਹ ਫੌਜੀ ਬੰਦਾ ਗੁੱਸਾ ਮੰਨ ਗਿਆ ਸੀਗਾ ਲੈ ਫੜ
ਤੂੰ ਬੋਲ ਮਾੜਾ ਜਿਹਾ ਗਾਹਾਂ ਨੂੰ ਫੇਰ ਨਹੀਂ ਗੱਲ ਉਹਨਾਂ ਟ੍ਰੇਨ ਕੇ ਦੇਈ
ਪੂਰੇ ਆ
ਦੱਸ ਦੋ ਜੀ ਐਵੇਂ ਦੱਸ ਦੋ
ਸਹੀ ਦਾ ਫੜ ਖਾਈ ਉਹ ਆ ਬਾਬੇ ਦੀ ਚੱਲੂ ਕੋਈ ਮੋੜ ਮੋੜ ਦੂ
ਇੱਧਰ ਨੂੰ ਆ ਜਾ ਯਾਰ ਤੂੰ ਕੋਈ ਨਾ ਚੱਕਰ ਦੇ ਗਾਂ ਭਰਾ
ਯਾਰ ਸੋ ਇੱਕ ਕਰੀ ਜਾਣਾ ਯਾਰ
ਬਣਨੀ ਨਹੀਂ ਜੀ ਇੰਨੇ ਦੀ ਕਾਹਨੂੰ
ਇਹਦਾ ਹੱਥ ਪਹਿਲਾਂ ਪਿੱਛੇ ਨੂੰ ਕਰੀ ਖੜੇ ਨੇ ਪਹਿਲਾਂ ਅੱਗੇ ਨੂੰ ਤਾਂ ਕਰੋ।
ਤਾਰਾਂ ਯਾਰ ਦੇ ਦੀ ਦੋਨਾਂ ਦਾ ਹੋਰ ਫਿਰ
ਇੱਥੇ ਨਾ ਯਾਰ ਹੱਥ ਲਾ ਵੀਰੇ
ਕਿੰਨੇ ਦੇਣੀ ਆ ਫਿਰ ਇੱਕ ਗੱਲ ਦੱਸ ਵੀ ਇੰਨੇ ਦਊਂਗਾ।
ਇੱਕ ਦੀ ਇੱਕ ਜਿਹੀ ਲੜਦੇ
ਕਿਹੜੀ ਤੁਹਾਨੂੰ ਆ ਦੋ
ਇੱਕ ਦਾ ਵੀ ਬਾਈ ਕੱਲ ਸੀ ਜਾਂ ਦੋ ਘਰ ਆ ਜੀ ਆ
ਆ ਉਹਦੀ ਪੱਠ
ਕਿਹਦੀ
ਚੱਲ ਇਹ ਉਹਦੀ ਆ ਜਾਂਦੀ ਆ।
ਚਲੋ ਕਿਸੇ ਮਰਜ਼ੀ ਹੋਵੇ
ਉਹ ਵੀਰੇ ਪਤਾ ਕੀ ਗੱਲ ਹੈ ਤੁਸੀਂ ਗੱਲ ਤਾਂ ਸੁਣੋ ਆ ਜਿਹੜੇ ਹੁਣ ਕਿੰਨੇ ਕਹਿੰਦੇ ਨੌ ਨੂੰ ਕਿਹੜੀਆਂ ਇਹਦਾ ਇਹ 25000 ਗਿਆ ਦੋਨਾਂ ਦਾ ਗਾ।
ਉਹ ਕਰ ਲਾ ਬੋਣੀ ਵਧੀਆ ਰਹੇ ਆ
ਸੱਚੀ ਮੈਂ ਨਹੀਂ ਕਿਹਾ
25 ਮੰਗਿਆ ਤੁਹਾਨੇ।
ਮੈਂ ਕਿਹਾ ਮੈਂ ਮੰਗਿਆ ਤੁਹਾਡੇ ਬਾਰੇ
ਤੁਸੀਂ ਮੰਗਿਆ ਉਰੇ ਆ ਉਹ ਥੱਥ ਉਰੇ ਹੱਥ ਕਰ ਯਾਰ ਉਰੇ ਆ
ਇਹ ਨੌ ਨੌ ਲਾਉਂਦੇ ਨੇ।
ਨੌ ਚ ਤਾਂ ਬਣਨੀ ਨਹੀਂ ਜੀ ਕਾਹਨੂੰ
ਉਹ ਨਾ ਨਹੀਂ ਕਰਦਾ ਗੱਲ ਹੋ ਹੱਥ ਤਾਂ ਕਰ ਲੈ
ਓਏ ਫਿਰ ਹੱਥ ਤਾਂ ਮੂਰੇ ਕਰ ਲੈ
ਦੱਸ ਦੋ ਹੀ ਐਵੇਂ ਦਾ ਐਵੇਂ ਦੱਸ ਦੋ
ਉਹ ਹੱਥ ਮੂਰੇ ਕਰਤਾ ਕਰਦਾ ਉਹ
ਖੜ ਜਾ ਇੱਕ ਮਿੰਟ
ਐ ਦਾ ਕਰ
ਲਾਈਟ ਨਹੀਂ ਹੈ ਇਹ ਚ
ਯਾਰ ਤੂੰ ਮਾਂ ਬੱਚੀ ਕਿਨੇ ਯਾਰ
ਓਏ ਹੱਥ ਤਾਂ ਮੂਰੇ ਕਰ ਲੈ ਪ੍ਰਮਾਤਮਾ ਕੰਨੀ
ਖੜ ਜਾ ਐ ਕਰ ਇਹ ਲక్ష్ਮੀ ਐ
ਥੱਲੋਂ ਤਾਂ ਚੱਕਦਾ ਕਹਿੰਦਾ ਇਹ ਗੱਬਣ ਨਹੀਂ ਹੈਗੀ ਖਾਲੀ ਨੇ
ਇਹ ਬਾਬੇ ਲక్ష్ਮੀ ਐ ਇਹ
ਉਹ ਵੀਰੇ ਉਹ ਵੀਰੇ ਨੋਟ ਫੜ ਮੋੜਦੀ ਆ ਨਾ
ਖੀਰੀਆਂ ਪੱਠਾਂ ਨੇ ਯਾਰ
ਰਾਜੂ ਵੀ ਮੈਨੂੰ ਲੱਗਾ ਵੇਚਣੀਆਂ ਨਹੀਂ
ਪੁੱਛੋ ਮੋੜ ਦੀ।
ਪੈਸੇ ਤਾਂ ਫੜ ਲਾ ਆਪਾਂ ਕਿਤੇ ਧੱਕੇ ਨਾਲ ਕੋਈ ਲੈ ਜੂ ਥੋੜਾ ਹਾਂ ਬੋਲੋ ਜੀ
ਦੱਸ ਦੋ।
ਜਾਂ ਪੱਠਾ ਬਾ ਪੂਰੇ 20000 ਦੀ ਯਾਰ
ਕਿੰਨੇ ਨਗ ਨੇ ਨਹੀਂ
ਹਾਂ ਇਹ ਯਾਰ ਇਹਨੇ ਵੀ ਗਾਂ ਦੇਣੀਆਂ ਨੀ ਯਾਰ
ਹਰ ਖੁਰਬੜਾਈ ਵੀ ਕਰੂਗਾ ਅਗਲਾ
ਵਧੀਆ ਪੱਠਾ ਨਹੀਂ ਬੜੀ
ਹਾਂ
ਹੁਣ ਕਿਹੜਾ ਰੁਪਈਏ ਘੱਟ ਲਾਤੇ ਤਾਂ ਸਾਢੇ ਬਾਰਾਂ ਮੰਗੇ ਨੇ 10 10 ਲਾਤਾ ਹੋਰ ਦੱਸ।
ਨਹੀਂ ਨਹੀਂ ਵੀਰੇ ਬਣਨੀ
ਫਿਰ ਹੁਣ ਤੂੰ ਨੂੰ ਇੱਥੇ ਦੱਸ ਵੀ ਤੂੰ ਮੰਨਦਾ ਨਹੀਂ ਯਾਰ ਜਦ ਤੇਰਾ 25 ਹੈ ਕਿ ਤੇਰਾ ਸਾਡੇ ਉੱਤਰੇਗਾ
ਆਹੋ ਭੰਨ ਤੋੜ ਦਾ ਕਰ ਬੱਚੂਗਾ ਹੁਣ ਕੁਛ।
ਹਾਂ ਮਾੜੀ ਮੋਟੀ ਦਾ ਕਰ
ਆਪਾਂ ਤੋੜ ਹੋ ਗਈ ਉਹਨਾਂ ਕਰ ਹੱਥ
ਹੱਥ ਐ ਕਰਨਾ ਪਰ ਤੋੜਾ
ਕਰ ਲਾ ਕੁਛ ਤਾਂ
21000 ਦੀਆਂ ਪੱਠਾਂ ਵੇਚਤੀਆਂ ਜ਼ਿਆਦਾ ਨਾ ਹੋ ਕਰ
ਨਹੀਂ ਨਾ
ਨਹੀਂ 500 ਘੱਟ ਦੇ ਦੇ ਜੀ 25 ਤੋਂ ਬਸ ਇੰਨਾ ਨਹੀਂ ਕਰ ਸਕਦੇ ਨਹੀਂ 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 ਨਹੀਂ
ਜਾਂ 22000 ਦੀਆਂ ਦੇ ਓਏ ਚੱਕ ਫੜ ਓਏ ਲਿਆ ਫੜਾ ਚੱਲ ਓਏ ਆ ਜਾ
ਚੱਲ।
ਇੱਕ ਆਹ ਹੈ
ਓਏ ਜੋਨੀ ਹਾਈ ਫਾਈ ਮਾੜੀ ਆਈ ਨਹੀਂ ਯਾਰ
ਮਾਸ ਕੀ ਪੰਡਾ ਹੈ।
ਬਸ ਹੈ ਲੈ ਹਜ਼ਾਰ ਤਾਂ ਕੱਢ ਗਈ ਸਦੀਕ
ਦੀ ਦੇ ਦਾਂਗੇ
ਹੋਰ ਘੱਟ ਜਾਣਗੇ ਹੋਰ ਘੱਟ ਜਾਣਗੇ ਹਾਈ ਲੱਗਣਾ ਰਾ ਖਾ ਹੁੰਦਾ
ਹਾਂ ਖਸਮ ਦੀ ਥਾਂ ਤਾਂ ਮੈਂ ਖੜਾ
ਤਾਂ ਤੂੰ ਫੜਾ ਹਾਈ ਫਿਰ ਤੂੰ ਹਾਈ ਫੜਾ
ਹੈ ਲੈ ਫੜ ਫੁੱਦੂ ਮੈਂ ਕੀ ਸਾਈ ਨਹੀਂ ਤੈਨੂੰ ਦੇ ਆ ਚੱਕ
ਫਿਰ ਫੁੱਦੂ ਮੈਂ ਹੋਦਾ ਕਰਾਉਂਗਾ ਬੱਕਰਾ ਜੇ ਕੁਛ ਹੋਈ ਯਾਰ ਇੱਕ ਨੋਟ ਫੜਾ ਦੇ ਉਰੇ ਆ ਬੱਲਾ ਓਏ ਉਰੇ ਤਾਂ ਤੁਰਿਆ
ਚੱਕ ਦੇ ਸਾਈ ਕਿਉਂ ਜੀ
ਨਾ ਹੁਣ ਬੱਕਰੀ ਦੇ ਰਹੀ ਆ ਹੁਣ ਨਾੜੀ ਕਰੀ ਯਾਰ
ਹਾਂ
ਹਾਂ ਦੇ ਸਾਈ
ਦੇਖਾ ਤੇ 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 ਮੂੰਹ ਨਹੀਂ ਕਰਦਾ ਹੈਗਾ ਤੇ ਫਿਰ ਮੈਂ ਤਾਂ ਕਦੇ ਦੀਵਾਲੀ ਕਰ ਤੂੰ ਕਹਿ ਕੇ ਲੈਣੀ ਹੈ
ਓਏ ਗਰੀਬ ਬੰਦਾ ਬਿਮਾਰੀ ਚੋਂ ਨਿਕਲਿਆ ਵਿਚਾਰਾ ਹੁਣ ਇਹ।
ਲੈ ਤੂੰ ਦੀਵਾਲੀ ਤੋਂ ਕਹਿ ਕੇ ਲੈਣੀ ਆ ਬਾਈ ਲੈ ਤੇਰੀ ਬੱਕਰੀ ਦਿੱਤੀ 21000 ਦੀ
ਹਾਂ ਨਹੀਂ
ਬੱਕਰੀ ਲੈ 22000 ਦੀ
ਬਾਈ ਦੀ ਬੱਕਰੀ ਪਾਤੀ ਯਾਰ ਕਿਉਂ ਓਏ ਘਾਟਾ ਮੁੱਲ ਕਾ ਕਹਾ ਕਿਸੇ ਬੰਦੇ ਤੋਂ
ਬਹੁਤ ਹੈ ਉਹ ਮੈਂ ਢਿੱਲਾ ਹੋ ਕੇ ਗਿਆ ਓਏ ਤੇ ਬਹੁਤ ਰੁਪਿਆ ਲੱਗ ਗਿਆ ਵਿਚਾਰੇ ਤੇ
ਐ ਕਰ ਖੜ ਜਾ ਇੱਕ ਮਿੰਟ ਮੇਰੇ ਤੇ ਧਿਆਨ ਕਰ ਤੇਰੇ ਬੱਲੇ ਪਊਗਾ 22000 ਰੁਪਿਆ ਆ ਸਾਡਾ 500 ਬੱਚੇ ਪਤਾ ਸਾਢੇ ਬਾਈ ਦੀ ਬੱਕਰੀ ਹੋ ਗਈ ਅਰੇ ਬਸ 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 ਫੜਾ ਪਰੇ
ਦੇ ਦੇ ਰਵੀ ਦੇ ਦੇ ਕੋਈ ਗੱਲ ਨਹੀਂ।
ਥਾਪੀ ਵੱਜ ਗਈ
ਹੱਥ ਜੀ ਫੜਾ ਪਰੇ ਫੜਾ ਪਰੇ ਫੜਾ ਓਏ
ਸਾਢੇ ਬਾਈ ਦੀ ਬੱਕਰੀ ਹੋ ਗਈ ਬਈ।
ਬਹੁਤ ਵਧੀਆ।
ਥਾਪੀ ਵੱਜ ਗਈ ਰੇਲ ਗੱਡੀ ਭੱਜ।
ਮੈਂ ਦੋ ਮਿੰਟ ਖੜ ਜਾ। ਆਉਣਾ ਮੈਂ ਦੋ ਮਿੰਟ ਮੈਨੂੰ ਕਹਿੰਦੇ ਕੱਲੀ ਦਾ 12 ਲਾ ਗਿਆ
ਕੱਲੀ ਕੱਲੀ ਉਹਦਾ ਚੱਲ ਰਿਹਾ ਜੀ ਵੀਰੇ ਕੱਲੀ
ਮੰਨੇ ਨਹੀਂ ਜੀ ਅਸੀਂ ਮੈਂ ਹਾਂ
ਕੱਲੀ ਦੀ ਚੱਲ ਯਾਰ ਤੂੰ ਊਈਓ ਝੂਠਾ ਪਾਈ ਜਾਂਦਾ ਵੀਰੇ ਯਾਰ।
ਕੱਲ ਅਸੀਂ ਜਦ ਗਏ ਆ ਵੀਰੇ ਨਹੀਂ ਗੱਲ ਸੁਣ ਜਦ ਅਸੀਂ ਗਏ ਆ ਤੈਨੂੰ ਵੀਰੇ ਇੱਕ ਮਿੰਟ
ਕੱਲੀ ਦਾ 9000 ਕੱਲੀ ਦਾ
ਕਹਿੰਦੇ ਭਾਈ 12000 ਦੀ ਉਹ ਲਾ ਗਿਆ ਬਿਨਾਂ ਮੇਮਣੇ ਤੋਂ ਮੈਂ ਕਿਹਾ ਮੇਮਣੇ ਸਣੇ।
ਉਹ ਖੜਾ ਬੰਦਾ ਕਿਹੜਾ ਵਗ ਗਿਆ ਉਹਨੇ ਪੁੱਛ ਲਾ ਤੁਸੀਂ ਉਹਨੇ ਕੀ ਕਿਹਾ
ਆ ਬਾਈ ਕਹਿੰਦਾ ਮੇਮਣੇ ਸਣੇ ਲਾਇਆ 12
ਬੰਦਾ ਖੜਾ ਲਵੇ ਰੇ ਆਪਾਂ ਕਿਹੜਾ ਯਾਰ
ਮੈਂ ਤਾਂ ਹੁਣ ਤੈਨੂੰ ਕਹਿ ਕੇ ਆਇਆ ਸੀ ਮੈਂ ਆਉਣਾ ਵਾਪਸ ਤੋਂ ਬਗੈਰ 12 ਦੀ ਠੀਕ ਆ।
ਉਹਨੇ ਥੋੜੀ ਕਿਹਾ
ਅੱਛਾ।
ਸਿੱਧੇ ਤੋਂ ਬਗੈਰ।
ਅੱਛਾ। ਹੁਣ ਤੂੰ ਮੈਨੂੰ ਕਿੰਨੇ ਦੀ ਦਿੰਨੇ? ਅਗਲੀ ਮੰਡੀ ਦੇਊਂ ਬਾਕੀ ਤੈਨੂੰ ਪੈਸੇ ਕੁਛ ਹੁਣ ਦਿੰਨਾ ਆ ਪਰ ਸਾਈ ਚੱਕ। ਚੱਕ ਉਹ ਜਿਹੜੇ ਹੈਗੇ ਤੈਨੂੰ ਥੋੜੇ ਬਹੁਤੇ ਤਾਂ ਕਿਉਂ ਬਾਬਾ ਜੀ ਮੈਂ ਦੇ ਕੇ ਜਾਂਦਾ?
ਪਰ ਦੀਵਾਲੀ ਸਾਡੀ ਕਿਵੇਂ ਮਨਾਵਾਂਗੇ
ਚੋਰ ਆ ਮੈਂ ਸਾਰੀ ਦੁਨੀਆ 'ਚ ਭੈਣ ਚੋਦ ਦਾ ਨਾਂ ਚੱਲਦਾ ਹੈ।
ਉਹ ਦੀਵਾਲੀ ਵੀ ਮਨਾਉਣੀ ਆ ਉਹਦਾ ਠੀਕ ਹੈ ਜੀ।
ਲੈ ਫੜਾ। ਬਿਨਾਂ ਛੇਲੇ ਤੋਂ 12000 ਤੈਂ ਕਿਹਾ ਮੈਂ ਮੁੱਕਰਦਾ ਨਹੀਂ ਫੜ ਰੱਖੀ। ਜਿੰਨੇ ਕਹਿ ਕੇ ਦਿੰਨਾ
ਹਾਂ
ਪੂਰੇ ਹੋ ਕਰ ਜਿਆਦਾ ਪੂਰੇ ਕਰ ਦੋ ਹੁਣ 12
ਮੈਂ ਚੱਕ ਮੁੱਕਰਨ ਕਿਵੇਂ ਦੇਊ ਤੈਨੇ 12 ਮੰਗਿਆ 12 ਹੀ ਦਿੱਤਾ ਮੈਂ।
ਕਾਹਨੂੰ ਪੂਰਾ 12 ਕਰ ਦੋ
ਹਾਂ 12 ਪੂਰਾ ਕਰੂੰ ਤੈਅ ਹੋ ਗਿਆ।
ਦੋ
ਚੱਕ 3 4 5 6 7 8 9 10 2000 ਘਟ ਗਿਆ। ਚੱਲ ਲਿਆ ਆਸਮੇ ਤੋਂ ਫੜ ਕੇ ਕਹਿ ਰਾਜੂ ਨੂੰ ਮੰਗਾ ਚੱਕ ਤੇਰੇ ਪੂਰੇ ਕਰੂੰ 500 ਮੈਂ ਰੱਖੂੰਗਾ। ਖਰਚਾ ਲਿਜਾਣੀ ਵੀ ਹੈ ਇਹ। ਕਿਉਂ ਜੀ?
ਅਸੀਂ ਤਾਂ ਆਪਣਾ ਬਾਈ
ਕਾਹਦਾ ਜੀ 500 ਨਹੀਂ ਰੱਖਣਾ
ਨਾ ਨਾ ਹੋ ਗਿਆ। ਛੋੜ ਕਰਦੇ ਮੈਨੂੰ ਖੁਸ਼ੀ ਨਾਲ ਜੋ
ਆ ਲੈ
ਗਿਣ ਲਾ ਹੁਣ ਕਹਿੰਦਾ ਗਿਣ ਲਾ ਵੀ ਟਰਾਈ ਮਾਰ ਤੂੰ ਲਿਖਾਈ ਕਰਾ ਦੇ ਫੇਰ ਆਇਆ ਤੂੰ ਯਾਰ
ਮਰਜੀ ਮੈਂ ਘਰੇ ਲੈ ਕੇ ਜਾਊਂ ਪੱਠ ਨੂੰ। ਐ ਹੁੰਦਾ ਸੌਦਾ। ਕਿਉਂ ਜੀ? ਜਿਹੜੀ ਚੀਜ਼ ਪਸੰਦ ਆ ਛੱਡੂ ਕਿਵੇਂ ਅਗਲਾ?
ਹੁਣ ਮਿੱਠੂ ਨੂੰ ਦਲਾਲੀ
ਕਿਹੜੀ ਪੱਠ?
ਰੱਖ ਤੇਰਾ ਮੇਮਣਾ ਮੈਨੂੰ ਲੋੜ ਨਹੀਂ।
ਕੌਣ ਦਊ ਓ ਰਾਜੂ ਓ ਰਾਜੂ
ਰਾਜੂ ਪੱਠ ਫੜੀ ਕਿਹੜੀ ਆ?
ਹਾਂ।
ਦਲਾਲੀ ਕੌਣ ਦਊ ਮਿੱਠੂ ਨੂੰ?
ਕਾਹਦੀ ਕੋਈ ਨਹੀਂ ਮੈਂ ਦੇ ਦੂੰਗਾ।
ਓ ਇਹਦੀ ਐ ਨਹੀਂ ਦੇ ਦੂੰਗਾ ਨਹੀਂ ਦੇ ਦੇ ਜਦੋਂ ਤੁਸੀਂ ਕੰਜਰ ਕਲੇਸ਼ ਕਰਦੇ ਹੋ ਦੋ।
ਲਾਲੀ ਦੇ ਹੁਣੇ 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 ਦੇ ਹੁਣੇ। ਆ ਬੱਲੇ
ਆ ਦੇਤਾ।
ਡਾਲੋ ਸ਼ਾਦ ਨੂੰ
ਤੂੰ ਤੇ 100 ਦਿੱਤਾ ਆਪਾਂ ਥੋਨੇ ਕਿਹੜਾ ਸੌਦਾ ਕਰਾਇਆ ਜੀ?
100 100 ਸੀ ਕਮਾਇਆ ਤੀ 100 ਨੂੰ ਦੇਤਾ।
ਉਹ ਅਸੀਂ ਸਾਂਝੇ ਸਾਡਾ ਕੱਟ
ਉਹ ਚੱਲ ਯਾਰ ਨਾ ਨਾ ਬਸ ਚੁੱਪ ਕਰੋ ਆ ਪਾਠਾ ਭਾਈ
ਸਾਨੂੰ ਕੀ ਪਤਾ ਸਾਂਝੇ ਦਾ ਨਾ ਹੀ ਨਾ ਆ ਗੱਲ
ਤੂੰ ਸਾਲਿਆ ਹੁਣ ਲੰਬੜਦਾਰਾ ਕਹਿੰਦਾ ਚੁੱਪ ਕਰ
ਆਹ ਮੈਨੂੰ ਛੋੜ ਤਾਂ ਕਰ ਦੇ ਖੁਸ਼ ਹੋ ਕੇ ਨਾ ਮੇਮਨੇ ਤੋਂ।
ਪਰਚੀ ਕਰਾ ਆਂਦਾ ਤੁਹਾਡੀ ਪਰਚੀ ਪਰਚੀ ਕਰਾ ਆਂਦਾ ਹੋਰ
ਕਿੰਨੇ ਦੀ ਲਈ ਰਾਜੂ ਇਹ?
ਪੂਰੀ 12000 ਦੀ ਜੀ। ਮੇਮਨੇ ਨੇ ਸੁੱਖ ਨਾਲ ਮੇਰੀਆਂ ਪਰਸੋਂ ਬੱਕਰੀਆਂ 20 ਸੂਪੀਆਂ। ਉਹਨਾਂ ਥੱਲੇ ਕਿਸੇ ਦੇ ਦੋ ਨੇ ਕਿਸੇ ਦੇ ਥੱਲੇ ਹੱਥ ਨੇ ਚਲਾ ਦੂੰ।
ਓਏ ਮੈਂ ਚੂਰਾ ਕਰੀ ਯਾਰ
ਚੱਲ ਲੂਗੀ ਮੇਮਨੇ ਹਜੇ ਰੰਗ ਤੇ ਬਥੇਰੇ ਨੇ। ਲੈ ਬੁੜੀਆਂ ਤੋਂ ਕਿੱਦਾਂ ਪੈਣੋਂ ਕਿਤੇ ਸ਼ਾਨਾ ਹੈ।
ਉਰੇ ਆ।
ਉਹ ਬਸ ਹੋ ਗਿਆ ਕੋਈ ਕਿਤੇ ਜਾਣ ਦੀ ਲੋੜ ਨਹੀਂ ਬਸ ਸਮਝ ਗਿਆ ਕੋਈ ਨਾ।
ਉਹਨੂੰ ਉਹ ਖਾਂ ਉਹ ਖਾੜਾ ਨੂੰ ਸਮਝਾ ਦੇ ਜਿਹੜੇ ਕਿੱਥੇ ਦੇ ਮੇਰੇ ਤੋਂ ਪੱਠਾ ਇਹ?
ਕਿਹੜੀ?
ਦੋਨੇ ਪੱਠੇ ਦੀ ਪਰਚੀ ਦੇ ਆ
ਉਹ ਦੋਨੇ ਪੱਠਾਂ ਉਹ।
ਤੇਈ ਤੇ ਦੇਣੀ ਹੈ
ਤੇਈ ਤੋਂ ਨਹੀਂ ਛੱਡ ਯਾਰ। ਜੇ ਦੇਣੀਆਂ ਨਹੀਂ ਗੀਆਂ ਆ ਰੋਟੀ ਫੜੋ ਲਗਾ ਲੈ ਇੰਨੀ ਮੈਂ ਤਾਂ ਮੈਂ ਤਾਂ ਨਾ ਤਾਂ ਪਾਵਾਂ 100 ਨਾ ਪਾਵਾਂ ਮੈਂ 200 ਜਿੰਨਾ ਮਾਤਾ ਉਨਾ ਹੀ ਵੇਚੂੰਗਾ। ਮੈਂ ਉਹਦਾ 500 ਰੁਪਇਆ ਲਾਉਂਗਾ ਬਾਈ।
ਹੂੰ ਹੂੰ
ਹੁਣ ਹਦੋਂ ਮੱਥਾ ਮੈਂ ਮਾਰਦਾ ਹੁਣ। ਉਹ ਤੂੰ ਕਹਿੰਦਾ ਤੂੰ ਕਿਹੜਾ ਆਪ ਬੱਚੇ ਬੜਿਆ ਸੀਗਾ। ਹੁਣ ਮੈਂ ਬੱਚੇ ਬੜਿਆ ਹੋਇਆ। ਮੈਂ ਪੂਰੇ ਬਾਈ
ਮੈਂ ਵੀ
ਨਾ ਨਾ
ਦੀ ਹੋ ਗਈ ਯਾਰ
ਵਿੱਚਾਂ ਤੇਰੇ
ਨਾ ਸਾਡੇ ਸਾਡੇ ਬਾਈ ਦੇ ਦੇ ਨਾ ਨਾ ਉਹ ਨਹੀਂ ਨਹੀਂ ਸਾਡੇ ਸਾਡੇ ਬਾਈ ਦੇ ਦੇਣੀ ਆ ਲਾਣੇ ਦਾ
ਰੱਖ ਬਾਈ ਹਜ਼ਾਰ ਦੀਆਂ ਨਾ ਨਾ ਬਾਈ ਹੋ ਗਿਆ ਬਸ ਬਾਈ ਦੀਆਂ ਓ ਬਸ
ਉਹ ਕੀ 500 ਦਾ ਤੂੰ ਮਰਦਾ ਹੈ?
ਮੈਂ ਫੜ ਮੈਂ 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 ਯਾਰ ਮੈਂ ਕਿਹਾ ਤੈਨੂੰ
ਕਹਿ ਦੇ ਮੇਜਰਾ ਨੂੰ
ਮੇਰੇ ਕਮਾਲ ਕਰਦਾ ਹੈ।
ਉਹਨੂੰ ਕਰਾ ਦਾਂ
ਕਿੱਡੀ ਕੁ ਗੱਲ ਹੈ
ਕਹਿ ਦੇ ਉਹਨੂੰ ਯਾਰ ਕਹਿ ਦੇ।
ਸਾਡੇ ਬਾਈ ਨੇ ਕਰ ਦੋ ਜੀ
ਓਏ ਨਹੀਂ ਹੁੰਦੀਆਂ
ਕੀ ਬਾਪੂ ਨਾ ਯਾਰ ਨਾ ਇੱਧਰ ਲੈ ਪੁੱਛ ਇਹਨੂੰ ਹੁਣ
ਓ ਦੇ ਦੇ ਬਾਈ ਓਏ ਦੇ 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 ਯਾਰ।
ਵੀਰੇ ਨਹੀਂ ਹੁੰਦੀਆਂ ਉਹ ਪੱਕਾ ਬੰਦਾ ਉਹਨੂੰ ਦੇਣੀਆਂ ਨੇ ਉਹ
ਕੋਈ ਨਹੀਂ ਸਾਡੇ ਸਾਡੇ ਨਾਲ
ਆਏ ਨਾ ਲੈਂਦਾ ਮੀਆਂ
ਚੱਲ ਇਹਨੂੰ ਦੇ ਵਿਚਾਰੇ ਨੂੰ
ਹੁਣ 500 ਪਿੱਛੇ ਅੜਦਾ ਕਰ ਲੂੰ 500 ਰੁਪਏ ਤੁਸੀਂ ਕਾਹਨੂੰ ਅੜਦੇ ਹੋ ਸਾਡੇ ਬਾਈ ਦੇ ਪਵਾ
ਉਹ ਬਾਪੂ ਮੇਰੇ ਬੱਸ ਬਹੁਤ ਵਧੀਆ ਵੇਚੀਆਂ ਨੇ
ਉਹ ਬੰਦੇ ਵਿਕਦੇ ਨੇ ਮੀਆਂ ਖੜ ਜਾ ਇੱਕ ਮਿੰਟ
ਨਹੀਂ
ਤੁਹਾਨੂੰ ਵੀ ਇਹੀ ਰੇਟ
ਤੂੰ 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 ਜਮਾ ਕੋਈ ਵੀ ਖੜ ਜਾ ਤੂੰ ਨਾ ਦੀ ਕੁਛ ਯਾਰ ਆ ਫੜ ਓਏ ਤੇ ਸਾਡੇ ਬਾਈ ਦੀ ਹੋ ਗਈ ਨਾ ਜਾ ਤੂੰ ਪੰਜ ਸੌ ਤੇਰੇ ਕੰਨੀ ਹੈ ਤੂੰ ਨਾ ਦੀ ਪੈਸੇ ਯਾਰ ਕੋਈ ਵੀ
ਪੈਸੇ ਕੱਢ ਪੈਸੇ ਕੱਢ ਪੈਸੇ ਦੇ ਸਾਨੂੰ। ਪੈਸੇ ਦੇ ਸਾਨੂੰ। ਕਿੱਧਰ ਗਿਆ ਓਏ ਮੁੰਡਿਆ ਆ ਤੇਰਾ 500 ਮੈਂ ਮੈਂ ਉਹ ਤੋਂ ਆਸਮੇ ਤੋਂ ਲਿਆ ਕੇ ਦਿੱਤਾ ਬਈ ਧਾਰਾ
ਹੋਰ ਯਾਰ
ਲਿਖਾਈ ਆਪਣੀ
ਨਾ ਹੁਣ ਤੈਨੂੰ ਸ਼ੇਰੀ ਬੱਕਰੀ ਲਾਉਣੀ ਆ ਹੁਣ ਤੂੰ ਵੀ ਖੜ ਜੀ ਪੈਰ ਲਾ ਕੇ
ਉਹ ਨਹੀਂ ਲੈਂਦਾ ਉਹ ਕਾਲੀਆਂ ਲੈਂਦਾ ਵੱਧ
ਮੈਂ ਲੈਣੀ ਮੈਂ ਮੈਂ ਲੈਂਦਾ- ਮੈਂ ਲੈਂਦਾ ਚਾਚਾ ਜੇ ਮੇਰੇ ਲੜ ਜਾਂਦੀ ਨਾ ਤੈਨੂੰ ਪਤਾ ਨਾਲੇ ਚੀਜ਼ ਦਾ ਜੇ ਲੜ ਜੇ ਪਾਠਾ ਫੇਰ ਨਹੀਂ ਮੈਂ ਛੱਡਦਾ ਹੁੰਦਾ ਚੀਜ਼ ਚੀਜ਼ ਲੜੇ ਵੀ ਕੋਈ ਸਾਲੀ ਕਹੇ ਵੀ ਵੀ ਮੈਨੂੰ ਲੈ
ਏ ਹੇ ਆ ਤੇਰੇ ਬੜੀ ਲੜੀ ਹੁੰਦੀ ਆ ਨਾ ਤੂੰ ਵਿੱਚ ਪਾ ਲੈ
ਇਹਦਾ ਹੋ ਗਿਆ ਬਈ ਸੌਦਾ।
ਹੈਲੋ
ਦਸ 18 ਹੋ ਗਿਆ 1 2 ਤਿੰਨ ਤਿੰਨ ਚਾਰ ਪੰਜ
ਬਾਈ ਸਤਿ ਸ੍ਰੀ ਅਕਾਲ।
ਇੱਕ ਇਹਦਾ ਹੋਇਆ ਬਾਈ ਪੂਰੀਆਂ।
ਛੇ ਸੱਤ
ਸਾਢੇ ਬਾਈ ਹਜ਼ਾਰ ਦੀਆਂ ਹੋਈਆਂ ਦੋ ਪੱਠਾਂ।
ਨੌ ਦਸ ਵੀਹ ਹੋ ਗਿਆ ਚਾਰ ਪੰਜ ਸਾਢੇ
ਵੀ
ਬਸ ਹੋ ਗਿਆ ਹੋ ਗਈ।
ਇੱਕੀ ਹੋ ਗਏ ਸਾਢੇ ਇੱਕੀ ਹੋ ਗਏ।
500।